ਸ਼ਹਿਰ ਬੁਢਲਾਡਾ ਦੇ ਇੰਦਰਾ ਗਾਂਧੀ ਕਾਲਜ ਵਿੱਚ ਕਾਂਗਰਸ ਪਾਰਟੀ ਦੇ ਸ਼ਹਿਰੀ ਪ੍ਰਧਾਨ ਹਰਵਿੰਦਰ ਸਿੰਘ ਸਵੀਟੀ ਅਤੇ ਸਤਪਾਲ ਸਿੰਘ ਮੂਲੇਵਾਲਾ ਦੀ ਅਗਵਾਈ ਦੇ ਵਿੱਚ ਅੱਖਾਂ ਦਾ ਮੁਫਤ ਜਾਂਚ ਕੈਂਪ ਲਾਇਆ ਗਿਆ। ਇਸ ਕੈਂਪ ਦੌਰਾਨ ਅੱਖਾਂ ਦੇ ਮਾਹਰ ਡਾਕਟਰ ਸ਼ਵੇਤਾ ਜੈਨ ਅਤੇ ਡਾਕਟਰ ਬਲਕਾਰ ਸਿੰਘ ਆਦਿ ਦੀ ਟੀਮ ਨੇ 250 ਦੇ ਲਗਭਗ ਮਰੀਜ਼ਾਂ ਦੀਆਂ ਅੱਖਾਂ ਦਾ ਮੁਫਤ ਚੈੱਕਅਪ ਕੀਤਾ ਅਤੇ ਮਰੀਜ਼ਾਂ ਨੂੰ ਲੋੜੀਂਦੀਆਂ ਦਵਾਈਆਂ ਅਤੇ ਆਪਰੇਸ਼ਨਾਂ ਦੇ ਪ੍ਰਬੰਧ ਵੀ ਕੀਤੇ ਗਏ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਕਾਂਗਰਸ ਪਾਰਟੀ ਵੱਲੋਂ ਹਰ ਹਫ਼ਤੇ ਹਲਕੇ ਦੇ ਹਰ ਪਿੰਡ ਤੇ ਸ਼ਹਿਰ ਵਿੱਚ ਇਸ ਤਰ੍ਹਾਂ ਦੇ ਕੈਂਪ ਲਾਏ ਜਾਂਦੇ ਆ ਤੇ ਜਿਸ ਨਾਲ ਲੋਕਾਂ ਨੂੰ ਵੱਡੀ ਪੱਧਰ ਤੇ ਲਾਹਾ ਮਿਲਦਾ ਹੈ।
ਮੈਂ ਆਪਣੇ ਹਰਵਿੰਦਰਦੀਪ ਸਿੰਘ ਸਵੀਟੀ, ਨਗਰ ਕੌਂਸਲ ਵਾਈਸ ਪ੍ਰਧਾਨ, ਸ਼ਹਿਰੀ ਪ੍ਰਧਾਨ ਕਾਂਗਰਸ ਕਮੇਟੀ ਵੱਲੋਂ ਅਸੀਂ ਡਾਕਟਰ ਰਾਹੁਲ ਜੀ ਟੋਹਾਣੇ ਵਾਲੇ ਤੇ ਡਾਕਟਰ ਸ਼ਵੇਤਾ ਜੈਨ ਜੀ ਵੱਲੋਂ ਉਹਨਾਂ ਦੇ ਸਹਿਯੋਗ ਨਾਲ ਪਿੰਡਾਂ ਦੇ ਵਿੱਚ ਲੜੀਵਾਰ ਅਸੀਂ ਹਰ ਐਤਵਾਰ free operation, free checkup, free medicine ਦੀ ਸਹੂਲਤ ਦੇ ਰਹੇ ਹਾਂ ਲੋਕਾਂ ਨੂੰ। ਜੋ ਵਿਚਾਰੇ ਗਰੀਬੀ ਰੇਖਾ ਤੋਂ ਥੱਲੇ ਨੇ, ਅਸਮਰਥ ਨੇ, ਆਪਦਾ ਇਲਾਜ ਨਹੀਂ ਕਰਾ ਸਕਦੇ, ਉਹਨਾਂ ਨੂੰ ਬੇਨਤੀ ਕਰਦੇ ਆਂਗੇ ਵੀ ਆਪਦਾ ਵੱਧ ਤੋਂ ਵੱਧ ਇਸ ਕੈਂਪ ਦਾ ਆ ਕੇ ਲਾਭ ਉਠਾਉਣ, ਤਾਂ ਕਿ ਅੱਖਾਂ ਦਾ ਸਭ ਤੋਂ ਵੱਡਾ ਮਹਾਂਦਾਨ ਹੁੰਦਾ ਅੱਖਾਂ ਦੀ ਜੋਤ ਦਾ, ਅੱਖਾਂ ਦਾ ਸਭ ਤੋਂ ਵੱਡਾ ਮਹਾਂਦਾਨ ਹੁੰਦਾ ਕਿਸੇ ਦਾ ਵੀ ਫ੍ਰੀ ਆਪਰੇਸ਼ਨ ਕਰਾਉਣਾ। ਤੇ ਅਸੀਂ ਚਾਹੁੰਦੇ ਹਾਂ ਵੀ ਸਾਰੇ ਸ਼ਹਿਰ ਵਾਸੀਆਂ ਨੂੰ, ਆਲੇ ਦੁਆਲੇ ਪਿੰਡਾਂ 'ਚ ਵੀ ਅਸੀਂ ਅਨਾਉਂਸਮੈਂਟ ਕਰਾਈ ਸੀ ਵੀ ਆ ਕੇ ਵੱਧ ਤੋਂ ਵੱਧ ਲਾਭ ਉਠਾਓ ਆ ਕੇ ਅੱਖਾਂ ਦਾ, ਕਿਉਂਕਿ ਅੱਖਾਂ ਦਾ ਮਹਾਂਦਾਨ ਹੁੰਦਾ ਸਭ ਤੋਂ ਵੱਡਾ।
ਇਹ ਕਿਤੇ ਹੋਰ ਵੀ ਕੈਂਪ ਲਾ ਰਹੇ ਹੋ?
ਹਾਂਜੀ ਹਾਂ, ਹਰ ਐਤਵਾਰ ਲਗਾਤਾਰ ਚੱਲ ਰਿਹਾ। ਪਹਿਲਾਂ ਜਿਵੇਂ ਸਾਡਾ ਸੀਗਾ ਆਲਮਪੁਰ ਮੰਦਰਾਂ ਲਾਇਆ ਸੀ, ਫਿਰ ਅਸੀਂ ਰਿਉਂਦ ਕਲਾਂ ਪਿੰਡ ਦੇ ਵਿੱਚ ਲਾਇਆ, ਉਦੋਂ ਬਾਅਦ ਸ਼ੇਰ ਖਾਂ ਲਾਇਆ। ਐਂ ਲੜੀਵਾਰ ਅਸੀਂ ਲਗਾਤਾਰ ਡਾਕਟਰ ਸ਼ਵੇਤਾ ਜੈਨ ਤੇ ਡਾਕਟਰ ਰਾਹੁਲ ਜੀ ਦਾ ਧੰਨਵਾਦ ਕਰਦੇ ਆਂਗੇ, ਜੋ ਉਹਨਾਂ ਦੇ ਸਹਿਯੋਗ ਨਾਲ ਅਸੀਂ ਲੋਕਾਂ ਨੂੰ ਫ੍ਰੀ ਸੇਵਾ ਮੁਹੱਈਆ ਕਰਵਾ ਸਕਦੇ ਹਾਂ।
ਇਹ ਅਸੀਂ ਹਲਕਾ ਬੁਢਲਾਡੇ ਦਾ ਕਸਬਾ ਸਾਡੇ ਬੋਹਾ, ਉੱਥੋਂ ਸ਼ੁਰੂ ਕੀਤੇ ਸੀ। ਤਕਰੀਬਨ ਸਾਡਾ ਜਿਹੜਾ ਬੋਹਾ ਏਰੀਆ ਉਹ ਅਸੀਂ ਕੰਪਲੀਟ ਵਾਂਗੂ ਕਰਤਾ। ਲੜੀਵਾਰ ਮਤਲਬ ਲੱਗੇ ਹੋਏ ਹਾਂ ਅਸੀਂ। ਪਹਿਲਾਂ ਪਿੰਡਾਂ ਤੋਂ ਸ਼ੁਰੂ ਕੀਤਾ ਸੀਗਾ। ਅਸੀਂ ਇੱਕ ਪਿੰਡ ਦੇ ਵਿੱਚ ਪੰਜ ਸੱਤ ਪਿੰਡ ਇਕੱਠੇ ਕਰ ਲੈਂਦੇ ਹੁੰਦੇ ਹਾਂ। ਸੋ ਸਾਡਾ ਮੇਨ ਮੋਟਿਵ ਇਹ ਹੈ ਸਾਡਾ ਵੀ ਅਸੀਂ ਸਾਰੇ ਏਰੀਏ ਨੂੰ, ਜਿਹੜਾ ਵੀ ਕੋਈ ਲੋੜਵੰਦ ਹੈ, ਕਿਸੇ ਨੂੰ ਕੋਈ ਅੱਖਾਂ ਦੀ ਪ੍ਰੋਬਲਮ ਹੈ ਜਾਂ ਕਿਸੇ ਦਾ ਆਪਰੇਸ਼ਨ ਹੋਣ ਵਾਲਾ, ਕੋਈ ਜਿਹੜਾ ਨਹੀਂ ਕਰਾ ਸਕਦਾ, ਸਾਡਾ ਇਹ ਮੇਨ ਜਿਹੜਾ ਮੁੱਦਾ ਹੈ ਵੀ ਅਸੀਂ ਸਾਰੇ ਏਰੀਏ ਨੂੰ ਕਵਰ ਕਰੀਏ।
ਪਹਿਲਾਂ ਸਾਡਾ ਬੋਹਾ ਏਰੀਆ ਕਵਰ ਹੋ ਚੁੱਕਿਆ। ਹੁਣ ਅਸੀਂ ਅੱਜ ਬੁਢਲਾਡਾ ਰਾਮਲੀਲਾ ਗਰਾਊਂਡ ਦੇ ਵਿੱਚ ਆ, ਇੰਦਰਾ ਗਾਂਧੀ ਕਾਲਜ, ਉੱਥੇ ਅੱਜ ਅਸੀਂ ਅੱਖਾਂ ਦਾ ਕੈਂਪ ਜਿਹੜਾ ਹੈ ਲਾਇਆ ਹੋਇਆ। ਮਰੀਜ਼ ਲਗਾਤਾਰ ਸ਼ਹਿਰ ਵਾਸੀ ਮਤਲਬ ਸਾਰੇ ਆ ਰਹੇ ਆ ਤੇ ਆਲੇ ਦੁਆਲੇ ਜਿਹੜੇ ਪੰਜ ਚਾਰ ਪਿੰਡ ਆ, ਉਹਨਾਂ 'ਚ ਵੀ ਅਸੀਂ ਮੈਸੇਜ ਲਾਏ ਸੀ, ਉਹ ਵੀ ਮਤਲਬ ਸਾਰੇ ਮਰੀਜ਼ ਇੱਥੇ ਆ ਰਹੇ ਆ। ਸੋ ਅਸੀਂ ਬੇਨਤੀ ਕਰਦੇ ਹਾਂ, ਸਾਰੀ ਟੀਮ ਹੈ ਜਿਹੜੇ ਮੇਰੇ ਨਾਲ, ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਤੇ ਵਿਸ਼ੇਸ਼ ਤੌਰ ਤੇ ਜਿਹੜੇ ਸਾਡਾ ਸਹਿਯੋਗ ਦੇ ਰਹੇ ਆ ਡਾਕਟਰ ਸ਼ਵੇਤਾ ਜੈਨ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਰਤੀਏ ਤੋਂ ਜਿਹੜੇ ਹਸਪਤਾਲ ਨੇ, ਜੈਨ ਹਸਪਤਾਲ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਤੇ ਮੈਂ ਬੇਨਤੀ ਕਰਦਾ ਵੀ ਜਿਹੜਾ ਵੀ ਕੋਈ ਲੋੜਵੰਦ ਵਿਅਕਤੀ ਹੈ, ਜਿਸ ਨੂੰ ਵੀ ਕੋਈ ਪ੍ਰੋਬਲਮ ਹੈ ਅੱਖਾਂ ਦੀ, ਕੋਈ ਵੀ ਪ੍ਰੋਬਲਮ ਹੈ, ਫਰੀ ਆਪਰੇਸ਼ਨ ਕੀਤੇ ਜਾਂਦੇ ਆ ਇੱਥੇ, ਫਰੀ ਸਰਜਰੀ, ਸਾਰਾ ਕੁਝ ਫਰੀ ਕੀਤਾ ਜਾਂਦਾ, ਐਨਕਾਂ ਵੀ ਫਰੀ, ਸਾਰਾ ਕੁਝ ਫਰੀ ਜਿਹੜਾ ਅਸੀਂ ਸਹੂਲਤਾਂ ਉਹ ਦੇ ਰਹੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਨੂੰ ਵੀ ਕੋਈ ਲੋੜਵੰਦ ਹੈ, ਇੱਥੇ ਆ ਕੇ ਆਪਣਾ ਜਿਹੜਾ ਕੈਂਪਾਂ ਲਗਾਤਾਰ ਚੱਲਣਗੇ, ਉੱਥੇ ਆ ਕੇ ਆਪਦਾ ਇਲਾਜ ਕਰਾ ਸਕਦਾ।